ਉਹ ਕਿੱਥੇ ਆਈਓ? ਅੱਗੇ ਨੂੰ ਆ ਜਾਓ, ਅੱਗੇ ਨੂੰ ਆ ਜਾਓ। ਹਾਂਜੀ, ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਆਪ ਜੀ ਨੂੰ ਪਤਾ ਸੀ ਕਿ ਲਾਲੜੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਭਵਨ ਦਾ ਜਿਹੜਾ ਮੈਟਰ ਸੀਗਾ, ਉਹਦੇ ਸੰਬੰਧ 'ਚ ਅੱਜ ਸਾਡੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਜਨਰਲ ਸਕੱਤਰ ਸਰਦਾਰ ਜਗਜੀਤ ਸਿੰਘ ਛੜਬੜ ਜੀ ਪਹੁੰਚੇ ਆ ਤੇ ਅਸੀਂ ਇੱਥੇ ਪ੍ਰੈਸ ਕਾਨਫਰੰਸ ਰੱਖੀ ਸੀ ਤੇ ਇੱਥੇ ਅਸੀਂ ਕੁਝ ਕੁਝ ਵਿਚਾਰਾਂ ਕੀਤੀਆਂ। ਉਹ ਵਿਚਾਰਾਂ ਦੇ ਵਿੱਚ ਅਸੀਂ ਇਸ ਮਸਲੇ ਨੂੰ ਜਿਹੜਾ ਪੰਜਾਬ ਪੱਧਰ ਤੇ ਕਿਹਾ ਸੀ, ਨੈਸ਼ਨਲ ਪੱਧਰ ਤੇ ਵੀ ਜਾ ਸਕਦੇ ਹਾਂ, ਕਿਉਂਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਵਿਚਾਰਧਾਰਾ ਆ, ਉਹ ਸਰਵ ਸਰਬ ਸੰਮਤੀ ਦੀ ਆ। ਜਿਹੜੀ ਇਹ ਲੋਕ ਹੈ, ਜਿਹੜੀ ਸਰਕਾਰਾਂ ਇੱਥੇ ਦੀਆਂ, ਇਹ ਗੁਰੂ ਰਵਿਦਾਸ ਮਹਾਰਾਜ ਦੇ ਲੋਕਾਂ ਨੂੰ ਦਿਖਾਉਣ ਵਾਸਤੇ ਮੱਥੇ ਰਗੜਦੇ ਫਿਰਦੇ ਆ ਮੰਦਰਾਂ 'ਚ, ਗੁਰਦੁਆਰਿਆਂ 'ਚ, ਪਰ ਜਦੋਂ ਉਹਨਾਂ ਨੂੰ ਮਾਨ ਸਨਮਾਨ ਦੇਣ ਦੀ ਗੱਲ ਆਉਂਦੀ ਆ ਤਾਂ ਇਹ ਲੋਕ ਜਿਹੜੇ ਆ ਫਿਰ ਪਿੱਠ ਮੋੜ ਲੈਂਦੇ ਆ। ਤਾਂ ਇਸ ਵਾਸਤੇ ਬਹੁਜਨ ਸਮਾਜ ਪਾਰਟੀ ਗੁਰੂ ਦੇ ਨਾਮ ਨਾਲ ਖੜੀ ਆ, ਗੁਰੂ ਦੇ ਮਾਨ ਸਨਮਾਨ ਨਾਲ ਖੜੀ ਆ। ਇਸੇ ਇਸੇ ਲੜੀ ਨੂੰ ਦੇਖਦੇ ਹੋਏ ਸਾਡੇ ਵਿੱਚ ਅੱਜ ਸਰਦਾਰ ਜਗਜੀਤ ਸਿੰਘ ਛੜਬੜ ਜੀ ਪਹੁੰਚੇ ਆ, ਆਪਾਂ ਉਹਨਾਂ ਦੇ ਵਿਚਾਰ ਲੈਂਦੇ ਆ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਹਲਕੇ ਦੇ ਪ੍ਰਧਾਨ ਚਰਨਜੀਤ ਸਿੰਘ ਦੇਵੀਨਗਰ ਜੀ ਨੇ ਆਪ ਜੀ ਨੂੰ ਦੱਸਿਆ ਆ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਭਵਨ ਲਾਲੜੂ ਵਿਖੇ ਸਥਿਤ ਹੈ ਔਰ ਇੱਥੇ ਦੇ ਪ੍ਰਸ਼ਾਸਕ, ਖਾਸ ਕਰਕੇ ਮੈਂ ਕਹਿ ਸਕਦਾ ਜੋ ਮਿਊਨਿਸਪਲ ਕਮੇਟੀ ਦਾ ਈਓ ਹੈ, ਉਹਦੇ ਤੇ ਪੋਲੀਟੀਕਲ ਰਾਜਨੀਤਿਕ ਪ੍ਰੈਸ਼ਰ ਹੋਣ ਦੇ ਨਾਤੇ ਉਹ ਇਸ ਪਾਵਨ ਪਵਿੱਤਰ ਸਥਾਨ ਨੂੰ, ਜੋ ਆਪਾਂ ਦੇਖ ਰਹੇ ਹਾਂ ਗੁਰੂ ਦੇ ਨਿਸ਼ਾਨ ਝੁੱਲੇ ਹੋਏ ਆ ਔਰ ਬਹੁਤ ਹੀ ਪੁਰਾਤਨ ਇਹ ਸਥਾਨ ਹੈ, ਕਿਉਂਕਿ ਨੇੜੇ ਹੋਰ ਭਵਨ ਨੇ, ਵਿਸ਼ਵਕਰਮਾ ਭਵਨ ਹੈ, ਮਸਜਿਦ ਹੈ, ਸਾਰੇ ਧਰਮਾਂ ਦੇ ਸਥਾਨ ਹੈ, ਸਤਿਕਾਰਯੋਗ ਹੈ, ਪਰ ਗੁਰੂ ਰਵਿਦਾਸ ਭਵਨ ਨੂੰ ਮੈਂ ਕਹਿ ਸਕਦਾ ਈਓ ਕਿਸੇ ਪੋਲੀਟੀਕਲ ਪ੍ਰੈਸ਼ਰ ਔਰ ਮਿਲੀ ਭੁਗਤ ਕਰਕੇ ਬਹੁਤ ਕਰੋੜੀ ਜ਼ਮੀਨ ਤੇ ਕਿਸੇ ਲੋਕਾਂ ਦਾ ਕਬਜ਼ਾ ਕਰਨਾ ਚਾਹੁੰਦਾ ਹੈ, ਕਿਸੇ ਨੂੰ ਨਿੱਜੀ ਹਿੱਤਾਂ ਲਈ ਇਹ ਵਰਤਣਾ ਚਾਹੁੰਦੇ ਆ। ਔਰ ਬਹੁਜਨ ਸਮਾਜ ਪਾਰਟੀ ਦੇ ਧਿਆਨ ਦੇ ਵਿੱਚ ਆਇਆ ਕਿ ਗੁਰੂ ਰਵਿਦਾਸ ਭਵਨ ਨੂੰ, ਗੁਰੂ ਰਵਿਦਾਸ ਮੰਦਿਰ ਨੂੰ ਲਾਲੜੂ ਦਾ ਜਿਹੜਾ ਈਓ ਹੈ, ਉਹ ਆਪਣਾ ਨਿੱਜੀ ਤੌਰ ਤੇ ਇਸ ਦਖਲਅੰਦਾਜ਼ੀ ਕਰਕੇ ਇਸ ਭਵਨ ਨੂੰ ਇੱਥੋਂ ਖੁਰਦ-ਫੁਰਦ ਕਰਨਾ ਚਾਹੁੰਦਾ ਹੈ ਔਰ ਉਹ ਧਮਕੀਆਂ ਦਿੰਦਾ ਕਿ ਅਸੀਂ ਤੇ ਬੁਲਡੋਜ਼ਰ ਚਲਾ ਕੇ ਗੁਰੂ ਦਾ ਮੰਦਿਰ ਤੋੜ ਕੇ ਇਸ ਨੂੰ ਆਪਾਂ ਹੋਰ ਕਿਸੇ ਹਿੱਤ ਲਈ ਵਰਤਾਂਗੇ। ਸੋ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਔਰ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਟੀਮ, ਹਲਕਾ ਪ੍ਰਧਾਨ ਚਰਨਜੀਤ ਸਿੰਘ ਦੇਵੀ ਨਗਰ, ਮਾਸਟਰ ਸਾਹਿਬ ਸਿੰਘ ਜੀ, ਅਨੀਤ ਸਿੰਘ ਜੀ, ਰਾਜਕੁਮਾਰ ਜੀ ਔਰ ਸਮੁੱਚੇ ਸਾਥੀਆਂ ਨੇ ਇਹ ਫੈਸਲਾ ਲਿਆ। ਖਾਸ ਕਰਕੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਜਸਰੂਪ ਸਿੰਘ ਜੀ ਨੌਲੇਜ ਦੇ ਵਿੱਚ ਜਦੋਂ ਮਸਲਾ ਆਇਆ ਔਰ ਬੀਐਸਪੀ ਗੁਰੂ ਰਵਿਦਾਸ ਨੂੰ ਮੰਨਣ ਵਾਲੇ ਔਰ ਗੁਰੂ ਰਵਿਦਾਸ ਦੀ ਸੋਚ ਤੇ ਪਹਿਰਾ ਦੇਗੀ, ਕਿਉਂਕਿ ਗੁਰੂ ਰਵਿਦਾਸ ਉਹ ਮਹਾਨ ਰਹਿਬਰ ਨੇ ਜਿਨ੍ਹਾਂ ਨੇ ਸਾਨੂੰ ਇਸ ਦੇਸ਼ ਦੇ ਅੰਦਰ ਪੜ੍ਹਨਾ, ਲਿਖਣਾ ਔਰ ਮਾਣ ਸਨਮਾਨ ਦੀ ਜ਼ਿੰਦਗੀ ਜੀਣ ਲਈ ਆਪਣਾ ਜ਼ਿੰਦਗੀ ਦਾ ਇੱਕ ਇੱਕ ਪਲ ਪਲ ਲਾ ਕੇ ਸਾਨੂੰ ਉਰੇ ਤੱਕ ਪਹੁੰਚਾਇਆ। ਸੋ ਬਹੁਜਨ ਸਮਾਜ ਪਾਰਟੀ ਕਦੇ ਵੀ ਗੁਰੂ ਰਵਿਦਾਸ ਦੇ ਭਵਨ ਨੂੰ ਕੋਈ ਠੇਸ ਨਹੀਂ ਪਹੁੰਚਣ ਦੇਗੀ ਔਰ ਅੱਜ ਚੇਤਾਵਨੀ ਦਿੰਦੇ ਹਾਂ ਈਓ ਸਾਹਿਬ ਨੂੰ ਕਿ ਇਹ ਤੁਰੰਤ ਇਸ ਮਸਲੇ ਨੂੰ ਹੱਲ ਕੀਤਾ ਜਾਏ, ਨਹੀਂ ਅੱਜ ਦਾ ਇਹ ਫੈਸਲਾ ਲਿਆ ਗਿਆ ਕਿ ਚਾਰ ਤਰੀਕ ਨੂੰ ਮਿਊਨਿਸਪਲ ਕਮੇਟੀ ਈਓ ਖਿਲਾਫ ਬਹੁਜਨ ਸਮਾਜ ਪਾਰਟੀ, ਇਲਾਕੇ ਦੀਆਂ ਰਵਿਦਾਸ ਸਭਾਵਾਂ, ਬਾਲਮੀਕ ਸਭਾਵਾਂ, ਡਾਕਟਰ ਅੰਬੇਦਕਰ ਸਭਾਵਾਂ, ਸਮੂਹ ਐਸਸੀ ਭਾਈਚਾਰੇ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਚਾਰ ਤਰੀਕ ਨੂੰ ਵੱਡੇ ਪੈਮਾਨੇ ਤੇ ਇਕੱਠੇ ਹੋ ਕੇ ਗੁਰੂ ਰਵਿਦਾਸ ਭਵਨ ਵਿਖੇ ਪਹੁੰਚੋ ਔਰ ਇੱਥੋਂ ਆਪਾਂ ਮਿਊਨਿਸਪਲ ਕਮੇਟੀ ਵਿਖੇ ਧਰਨਾ ਦੇਵਾਂਗੇ, ਤਾਂ ਕਿ ਉਹਨੂੰ ਦੱਸਾਂ ਕਿ ਬਹੁਜਨ ਸਮਾਜ ਔਰ ਇਹ ਗਰੀਬ ਲੋਕ ਆਪਣੇ ਗੁਰੂ ਸਾਹਿਬਾਨਾਂ ਦੇ ਮਾਣ ਸਨਮਾਨ ਲਈ ਹਰ ਸੰਘਰਸ਼ ਕਰਨ ਲਈ ਤਿਆਰ ਹੈ। ਫਿਰ ਦੁਬਾਰੇ ਮੈਂ ਸਮੁੱਚੀ ਰਵਿਦਾਸ ਸਭਾਵਾਂ ਨੂੰ, ਬਾਲਮੀਕ ਸਭਾਵਾਂ ਨੂੰ, ਅੰਬੇਦਕਰ ਸਭਾਵਾਂ ਨੂੰ, ਸਮੁੱਚੇ ਐਸਸੀ ਭਾਈਚਾਰੇ ਨੂੰ ਬਹੁਜਨ ਸਮਾਜ ਵੱਲੋਂ ਅਪੀਲ ਕਰਦਾ ਹਾਂ ਕਿ ਚਾਰ ਤਰੀਕ ਨੂੰ ਵੱਧ ਤੋਂ ਵੱਧ ਗੁਰੂ ਰਵਿਦਾਸ ਭਵਨ ਲਾਲੜੂ ਵਿਖੇ ਨੌ ਵਜੇ ਕੇ ਪਹੁੰਚੋ ਔਰ ਆਪਾਂ ਤਾਂ ਕਿ ਈਓ ਦਫ਼ਤਰ, ਈਓ ਖਿਲਾਫ ਆਪਾਂ ਧਰਨਾ ਲਾਈਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰਦੇਵ, ਜੈ ਭੀਮ,
ਧੰਨ ਗੁਰਦੇਵ,
ਜੈ ਭਾਰਤ।